ਆਖਦੀ ਮੈਂ ਵੱਡੀ ਜਿਹੜੀ ਵਿੱਚ ਕਚਹਿਰੀਆਂ ਲੜਦੀ, ਮਾਇਆ ਆਖਦੀ ਮੈਂ ਵੱਡੀ ਤੇ ਮੈਨੂੰ ਦੁਨੀਆ ਜੀ ਜੀ ਕਰਦੀ। ਹੁਸਨ ਆਖਦਾ ਮੈਂ ਵੱਡਾ ਤੇ ਮੇਰਾ ਦੁਨੀਆ ਪਾਣੀ ਭਰਦੀ। ਤਕਦੀਰ ਆਖਦੀ ਤੁਸੀਂ ਤਿੰਨੇ ਝੂਠੀਆਂ ਤੇ ਮੈਂ ਜੋ ਚਾਹਵਾਂ ਸੋ ਕਰਦੀ। ਨਾ ਕੱਢਿਆ ਕਰ ਟੌਰ ਤੂੰ ਨਖਰੋ ਪਹਿਲਾਂ ਹੀ ਸੋਹਣੀ ਏ, ਨਾ ਕੱਢਿਆ ਕਰ ਟੌਰ ਤੂੰ ਨਖਰੋ ਪਹਿਲਾਂ ਹੀ ਸੋਹਣੀ ਏ। ਪੰਗਾ ਡਿਸਕੋ ਦਾ ਦਿਲ ਵਿੱਚੋਂ ਕੱਢ ਨੀ, ਪੈਂਟਾਂ ਸ਼ਰਟਾਂ ਤੂੰ ਪਾਉਣੀਆਂ ਦੇ ਛੱਡ ਨੀ, ਪੈਂਟਾਂ ਸ਼ਰਟਾਂ ਤੂੰ ਪਾਉਣੀਆਂ ਦੇ ਛੱਡ ਨੀ। ਭੇਸ ਮੇਮਾਂ ਦਾ ਬਣਾ ਕੇ ਸਿਰੋਂ ਵਾਲ ਤੂੰ ਕਟਾ ਕੇ, ਭੇਸ ਮੇਮਾਂ ਦਾ ਬਣਾ ਕੇ ਸਿਰੋਂ ਵਾਲ ਤੂੰ ਕਟਾ ਕੇ, ਕੀਤੀ ਬੇਇੱਜ਼ਤੀ ਸਮਾਜ ਵਿੱਚ ਭਾਰੀ ਨੀ ਪੱਤੀਏ ਗੁਲਾਬ ਦੀਏ। ਛੱਡ ਡਿਸਕੋ ਤੇ ਗਿੱਧਿਆਂ 'ਚ ਨੱਚ ਲੈ ਨੀ ਕੁੜੀਏ ਪੰਜਾਬ ਦੀਏ, ਛੱਡ ਡਿਸਕੋ ਤੇ ਗਿੱਧਿਆਂ 'ਚ ਨੱਚ ਲੈ ਨੀ ਕੁੜੀਏ ਪੰਜਾਬ ਦੀਏ। ਦੌਲਤ ਸ਼ੋਹਰਤ ਮੰਗਦੇ, ਅਸੀਂ ਦੌਲਤ ਸ਼ੋਹਰਤ ਮੰਗਦੇ, ਤੂੰ ਹੀ ਲਾਉਣੀ ਰੰਗਣਾ ਏ। ਜੋ ਮੰਗੀਏ ਸਾਈਆਂ ਮਿਲਦਾ, ਤੇਰੇ ਦਰ ਤੋਂ ਮੰਗਣਾ ਏ। ਜੋ ਮੰਗੀਏ ਸਾਈਆਂ ਮਿਲਦਾ, ਤੇਰੇ ਦਰ ਤੋਂ ਮੰਗਣਾ ਏ, ਤੇਰੇ ਦਰ ਤੋਂ ਮੰਗਣਾ ਏ। ਗੋਰੇ ਰੰਗ ਨਾਲੋਂ ਪਹਿਲਾਂ ਨਖਰਾ ਜ਼ਰੂਰੀ ਏ, ਗੋਰੇ ਰੰਗ ਨਾਲੋਂ ਪਹਿਲਾਂ ਨਖਰਾ ਜ਼ਰੂਰੀ ਏ। ਲੱਗਦਾ ਸਵਾਦ ਦੇਸੀ ਘਿਓ ਦੀ ਜਿਵੇਂ ਚੂਰੀ ਏ। ਗੋਰੇ ਰੰਗ ਨਾਲੋਂ ਪਹਿਲਾਂ ਨਖਰਾ ਜ਼ਰੂਰੀ ਏ, ਗੋਰੇ ਰੰਗ ਨਾਲੋਂ ਪਹਿਲਾਂ ਨਖਰਾ ਜ਼ਰੂਰੀ ਏ। ਆਪਣੇ ਹੀ ਡੌਲਿਆਂ ਤੇ ਖੇਡਣੀ ਨੀ ਜ਼ਿੰਦਗੀ ਦੀ ਗੇਮ ਮਿੱਠੀਏ, ਪੈਂਦੀ ਆਪਣੇ ਹੀ ਡੌਲਿਆਂ ਤੇ ਖੇਡਣੀ ਨੀ ਜ਼ਿੰਦਗੀ ਦੀ ਗੇਮ ਮਿੱਠੀਏ। ਹਾਂ। ਕਾਮਯਾਬੀਆਂ ਨੂੰ ਝੋਲੀ ਪਾਵੇ ਵਾਹਿਗੁਰੂ ਤੇ ਹੁੰਦੀਆਂ ਸਲਾਮਾਂ ਮਿੱਤਰੋ। ਕਾਮਯਾਬੀਆਂ ਨੂੰ ਝੋਲੀ ਪਾਵੇ ਵਾਹਿਗੁਰੂ ਤੇ ਹੁੰਦੀਆਂ ਸਲਾਮਾਂ ਮਿੱਤਰੋ। ਹੁਣ ਪੰਜ ਸੱਤ ਰੱਖੀਆਂ ਨੇ ਗੱਡੀਆਂ, ਕਦੇ ਸੀ ਕੱਲਾ ਜਾਵਾਂ ਮਿੱਤਰੋ। ਹੁਣ ਪੰਜ ਸੱਤ ਰੱਖੀਆਂ ਨੇ ਗੱਡੀਆਂ, ਕਦੇ ਸੀ ਕੱਲਾ ਜਾਵਾਂ ਮਿੱਤਰੋ। ਫੋਟੋ ਵੇਖ ਲਾ ਨੀ ਜੰਡ ਵਾਲੇ ਨਾਥ ਦੀ, ਸੋਨੇ ਦਾ ਫਰੇਮ ਮਿੱਠੀਏ। ਪੈਂਦੀ ਆਪਣੇ ਹੀ ਡੌਲਿਆਂ 'ਚ ਖੇਡਣੀ ਨੀ ਜ਼ਿੰਦਗੀ ਦੀ ਗੇਮ ਮਿੱਠੀਏ।
ਨਾਂ ਮੇਰਾ ਨਾਥ ਜੰਡ ਵਾਲਾ, ਗੀਤਕਾਰ, ਗਾਇਕ। ਮੈਂ ਗੱਲਾਂ ਕਰਨ ਆ ਰਿਹਾ ਲੋਕ ਪੰਜਾਬੀ ਰੇਡੀਓ ਫਾਜ਼ਿਲਕਾ ਦੇ ਫਨਕਾਰ ਦੇ ਵਿੱਚ। ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਪਿਆਰੀਆਂ ਪਿਆਰੀਆਂ ਗੱਲਾਂ, ਜ਼ਿੰਦਗੀ ਦੇ ਨਾਲ ਬੀਤੀਆਂ ਹੋਈਆਂ ਗੱਲਾਂ ਲੈ ਕੇ ਆ ਰਹੇ ਹਾਂ ਲੋਕ ਪੰਜਾਬੀ ਰੇਡੀਓ ਫਾਜ਼ਿਲਕਾ ਦੇ ਫਨਕਾਰ।